ਹਾਂਜੀ।
ਮੈਂ ਐਸਆਈ ਸੁਖਜਿੰਦਰ ਸਿੰਘ, ਐਸਐਸਓ ਸਿਟੀ ਬਟਾਲਾ। ਮਿਤੀ ਛੇ ਬਾਰਾਂ ਪੱਚੀ ਨੂੰ ਏਐਸਆਈ ਸੁਖਰਾਜ ਜੀ ਵੱਲੋਂ ਸਮੇਤ ਪਾਰਟੀ ਦੌਰਾਨੇ ਸਪੈਸ਼ਲ ਨਾਕਾਬੰਦੀ ਤਿੰਨ ਨੌਜਵਾਨ ਪਵਨ ਕੁਮਾਰ, ਰਾਜਵੀਰ ਸਿੰਘ, ਪਵਨ ਕੁਮਾਰ, ਇਹ ਸਾਰੇ ਹੀ ਗੌਂਸਪੁਰ ਦੇ ਰਹਿਣ ਵਾਲੇ ਨੇ। ਇਹਨਾਂ ਕੋਲ ਇੱਕ ਚੋਰੀ ਦਾ ਮੋਟਰਸਾਈਕਲ ਰਿਕਵਰ ਕਰਕੇ ਇਹਨਾਂ ਖਿਲਾਫ ਮੁਕੱਦਮਾ ਨੰਬਰ ਦੋ ਸੌ ਤੀਹ ਬਟਾ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ ਬੀਐਨਐਸ ਤਹਿਤ ਦਰਜ ਕੀਤਾ ਗਿਆ ਸੀ, ਜੋ ਦੌਰਾਨੇ ਪੁੱਛਗਿੱਛ ਇਹਨਾਂ ਦੇ ਇਨਸਾਫ ਤੇ ਇਹਨਾਂ ਕੋਲੋਂ ਦੋ ਹੋਰ ਇਹਨਾਂ ਵੱਲੋਂ ਜੋ ਚੋਰੀਸ਼ੁਦਾ ਮੋਟਰਸਾਈਕਲ ਆ, ਉਹ ਬਰਾਮਦ ਕੀਤੇ। ਟੋਟਲ ਤਿੰਨ ਮੋਟਰਸਾਈਕਲ ਹੁਣ ਤੱਕ ਇਹਨਾਂ ਨੇ ਬਰਾਮਦ ਕੀਤੇ ਆ। ਬਾਕੀ ਇਹਨਾਂ ਦੀ ਪੁੱਛਗਿੱਛ ਜਿਹੜੀ ਉਹ ਜਾਰੀ ਹੈ, ਚੱਲ ਰਹੀ ਆ। ਇਹਨਾਂ ਨੌਜਵਾਨਾਂ ਵਿੱਚ ਰਾਜਵੀਰ ਸਿੰਘ ਜਿਹੜਾ ਹੈ, ਇਹ ਆਲਰੇਡੀ ਮਾਨਯੋਗ ਅਦਾਲਤ ਵੱਲੋਂ ਤਿੰਨ ਸੌ ਉਨਾਸੀ ਬੀ ਟੂ ਦਾ ਖੋਹਾਂ ਦੇ ਸਬੰਧ 'ਚ ਮੁਕੱਦਮਾ, ਉਹਦੇ ਵਿੱਚ ਵੀ ਇਹ ਪੀਓ ਡਿਕਲੇਅਰ ਹੋ ਚੁੱਕਾ, ਜਿਸ ਵਿੱਚ ਵੀ ਇਹਦੀ ਗ੍ਰਿਫਤਾਰੀ ਪਾਈ ਜਾ ਰਹੀ ਹੈ।